ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚਵਰ ਛਤਰ ਤਖਤ ਦੇ ਮਾਲਕ, ਆਸਣਾ ਸਿੰਘਾਸਣਾਂ ਦੇ ਮਾਲਕ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਸਰਬਲੋਹ ਗ੍ਰੰਥ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਮਹਾਰਾਜ ਕਹਿੰਦੇ ਨੇ ਇਹ ਬਾਣੀ ਤੁਹਾਨੂੰ ਸੋਝੀ ਦੇਵੇਗੀ। ਬਾਣੀ ਸਾਡਾ ਗੁਰੂ ਹੈ ਖਾਲਸਾ ਜੀ, ਤੇ ਗੁਰੂ ਇੱਕ ਸੋਝੀ ਦਿੰਦਾ ਹੈ ਕਿ ਸਾਰਿਆਂ ਜੀਆਂ ਦੇ ਵਿੱਚ ਵਾਹਿਗੁਰੂ ਹੈ, ਇਹ ਸਾਨੂੰ ਸੂਝ ਆਉਂਦੀ ਹੈ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਰਿਆਂ ਜੀਆਂ ਦਾ ਇੱਕੋ ਇੱਕ ਦਾਤਾ ਭਲੀ ਪੂਰਨ ਪਰਮੇਸ਼ਰ ਅਕਾਲ ਪੁਰਖ ਹੈ, ਤੇ ਉਹਨੂੰ ਕਦੇ ਵਿਸਾਰਨਾ ਨਹੀਂ ਚਾਹੀਦਾ, ਕਿਉਂਕਿ ਉਸ ਦਾਤੇ ਤੋਂ ਬਿਨਾਂ ਖਾਲਸਾ ਜੀ ਹੋਰ ਇਹ ਸੰਸਾਰ ਨੂੰ ਚਲਾਉਣ ਵਾਲਾ ਕੋਈ ਨਹੀਂ ਹੈ। ਸਾਡਿਆਂ ਸੁੱਖਾਂ ਦੇ ਵਿੱਚ ਖਾਲਸਾ ਜੀ ਉਹ ਸਹਾਈ ਹੋਣ ਵਾਲਾ, ਸਾਡੇ ਦੁੱਖਾਂ ਨੂੰ ਨਾਸ਼ ਕਰਨ ਵਾਲਾ ਉਹ ਆਪ ਹੈ। ਤੇ ਕਈ ਇੱਥੇ ਖਾਲਸਾ ਜੀ ਮੂਰਖ ਲੋਕ ਕਹਿੰਦੇ ਨੇ ਰੱਬ ਹੈ ਨਹੀਂ, ਰੱਬ ਨਾਂ ਦੀ ਕੋਈ ਚੀਜ਼ ਨਹੀਂ, ਰੱਬ ਨੂੰ ਚੀਜ਼ ਦੱਸਦੇ ਹਨ। ਉਹ ਭਲਿਓ ਪੁਰਸ਼ੋ, ਤੁਸੀਂ ਚੀਜ਼ਾਂ ਹੋ। ਰੱਬ ਨੇ ਇਹ ਸਾਰੀਆਂ ਚੀਜ਼ਾਂ ਬਣਾਈਆਂ ਹਨ, ਪਰ ਰੱਬ ਆਪ ਕੋਈ ਚੀਜ਼ ਨਹੀਂ ਹੈ। ਆਪ ਉਹ ਅਕਾਲ ਪੁਰਖ ਵਾਹਿਗੁਰੂ ਜੀ ਹਨ, ਜੋਤ ਰੂਪ ਹਨ, ਉਹਦੇ ਵਿੱਚ ਗੁਣ ਹਨ। ਉਹ ਇੱਕ ਓੰਕਾਰ ਹੈ, ਉਹਦਾ ਨਾਮ ਸੱਤ ਹੈ, ਉਹ ਕਰਤਾ ਹੈ ਸਾਰੀ ਸ੍ਰਿਸ਼ਟੀ ਦਾ, ਉੱਪਰੋਂ ਉਹ ਪੁਰਖ ਹੈ। ਖਾਲਸਾ ਜੀ ਕਿਸੇ ਪ੍ਰਕਾਰ ਦਾ ਉਹਨੂੰ ਭੈ ਨਹੀਂ, ਕਿਸੇ ਤੋਂ ਡਰਦਾ ਨਹੀਂ, ਕਿਉਂਕਿ ਉਹਦੇ ਬਰਾਬਰ ਦੀ ਕੋਈ ਸ਼ਕਤੀ ਨਹੀਂ ਹੈ, ਡਰੇ ਕਾਸ ਤੋਂ। ਨਿਰਵੈਰ ਹੈ, ਕਿਸੇ ਨਾਲ ਵੈਰ ਨਹੀਂ ਕਰਦਾ, ਵੈਰੀ ਨੂੰ ਵੀ ਖਾਲਸਾ ਜੀ ਉਹ ਰੋਟੀ ਦਿੰਦਾ ਹੈ, ਏਡਾ ਨਿਰਵੈਰ ਹੈ। ਜਿਹੜਾ ਵੈਰੀ ਹੈ ਖਾਲਸਾ ਜੀ ਰੱਬ ਨੂੰ ਨਿੰਦਣ ਵਾਲਾ, ਰੋਟੀ ਤੇ ਉਹ ਵੀ ਖਾ ਰਿਹਾ ਨਾ, ਤੇ ਰੋਟੀ ਖਾਲਸਾ ਜੀ ਰੱਬ ਉਹਨੂੰ ਵੀ ਦਿੰਦਾ। ਸੋ ਇਸ ਕਰਕੇ ਇਹ ਭਲੀ ਪੂਰਨ ਪਰਮੇਸ਼ਰ ਦੇ ਬਾਰੇ ਸਾਨੂੰ ਬਾਣੀ ਵਿੱਚੋਂ ਪਤਾ ਲੱਗਦਾ ਹੈ। ਬਾਣੀ ਸਾਨੂੰ ਦੱਸਦੀ ਹੈ ਕਿਹੜਾ ਰਾਹ ਹੈ, ਕਿਹੜੇ ਰਾਹ ਤੁਰਨਾ ਹੈ, ਗੁਰੂ ਦੀ ਪ੍ਰਾਪਤੀ ਕਰਨੀ ਹੈ। ਗੁਰੂ ਫਿਰ ਤੁਹਾਨੂੰ ਉਸ ਪਰਮੇਸ਼ਰ ਅਕਾਲ ਪੁਰਖ ਨਾਲ ਮਿਲਾ ਦੇਵੇਗਾ, ਜਿਹਦੇ ਵਿੱਚ ਖਾਲਸਾ ਜੀ ਮੂਲ ਮੰਤਰ ਵਾਲੇ ਸਾਰੇ ਗੁਣ ਹਨ। ਸੋ ਇਸ ਕਰਕੇ ਗੁਰੂ ਦੀ ਜ਼ਰੂਰਤ ਹੈ, ਗੁਰੂ ਤੋਂ ਬਿਨਾਂ ਸੰਸਾਰ ਵਿੱਚ ਗਤੀ ਨਹੀਂ। ਤੇ ਜੇ ਕੋਈ ਕਵੇ ਕਿ ਮੈਂ ਕਰਮ ਕਾਂਡ ਕਰ ਲਵਾਂ ਤੇ ਉਹਦੇ ਵਿੱਚ ਮੈਨੂੰ ਸਭ ਕੁਝ ਪ੍ਰਾਪਤ ਹੋ ਜਾਵੇ, ਨਹੀਂ ਹੁੰਦਾ ਖਾਲਸਾ ਜੀ। ਕਰਮਾਂ ਕਾਂਡਾਂ ਦੇ ਵਿੱਚੋਂ ਕੁਝ ਨਹੀਂ ਜੇ ਲੱਭਦਾ। ਜਿਵੇਂ ਲੋਕ ਖਾਲਸਾ ਜੀ ਪਹਿਲਿਆਂ ਸਮਿਆਂ ਵਿੱਚ ਰੱਬ ਦਾ ਨਾਂ ਨਹੀਂ ਜਪਣਾ, ਤੀਰਥਾਂ ਤੇ ਯਾਤਰਾ ਕਰਨੀ, 68 ਤੀਰਥਾਂ ਤੇ ਇਸ਼ਨਾਨ ਕਰਨਾ, ਅੱਜ ਵੀ ਸਾਡੇ ਲੋਕ ਐਵੇਂ ਕਰਦੇ। ਮੰਨ ਲਓ ਆਪਾਂ ਉਦਾਹਰਨ ਦੇਣ ਲੱਗੇ ਹਾਂ, ਫਲ ਹੈ ਉੱਥੇ ਜਾਣ ਦਾ, ਕੁਛ ਨਾ ਕੁਛ ਤੇ ਫਲ ਪ੍ਰਾਪਤ ਹੋਵੇਗਾ। ਮੰਨ ਲਓ ਸੰਗਤ ਹੇਮਕੁੰਟ ਸਾਹਿਬ ਜਾਂਦੀ ਹੈ, ਖਾਲਸਾ ਜੀ, ਕਿੱਡੀ ਔਖੀ ਘਾਟੀ ਹੈ ਉਹ, ਕਿੰਨਾ ਔਖਾ ਰਸਤਾ ਹੈ। ਉਦਮ ਕਰਕੇ ਕਈ ਵੀਰ ਨੌਜਵਾਨ ਜਾਂਦੇ ਨੇ, ਪਰ ਖਾਲਸਾ ਜੀ ਉੱਥੋਂ ਲਾਭ ਕੀ ਪ੍ਰਾਪਤ ਕਰਕੇ ਲਿਆਉਂਦੇ? ਲਾਭ ਉੱਥੇ ਇਹ ਪ੍ਰਾਪਤ ਹੋਣਾ ਸੀ ਕਿ ਤੁਸੀਂ ਜਾਂਦੇ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਹੁਕਮ ਕਮਾਉਂਦੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਜਾਂਦੇ, ਉੱਥੇ ਜਾ ਕੇ ਤੁਰਦਿਆਂ ਵੀ ਜਾਪ ਕਰਦੇ, ਮਹਾਰਾਜ ਦੇ ਦੀਦਾਰ ਕਰਦੇ, ਉਸ ਆਸਣ ਤੇ ਬਹਿ ਕੇ ਬਾਣੀ ਸੁਣਦੇ, ਉਸ ਬਾਣੀ ਵਿੱਚ ਬੈਠ, ਉਸ ਬਾਣੀ ਵਿੱਚ ਚੁੱਭੇ ਲਾਉਂਦੇ, ਉਸ ਬਾਣੀ ਦਾ ਅਭਿਆਸ ਉੱਥੇ ਬੈਠ ਕੇ ਕੋਈ ਅੱਧਾ ਘੰਟਾ 15 ਮਿੰਟ ਗੁਰ ਮੰਤਰ ਮੂਲ ਮੰਤਰ ਦਾ ਜਾਪ ਕਰਦੇ, ਫਿਰ ਉੱਥੋਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਕਿ ਸਤਿਗੁਰੂ ਜੀ ਸਾਨੂੰ ਗੁਰਸਿੱਖੀ ਜੀਵਨ ਬਖਸ਼ੋ, ਅਸੀਂ ਫਿਰ ਆਵਾਂਗੇ। ਉੱਥੋਂ ਫਿਰ ਆਉਂਦਿਆਂ ਵੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਿਆਂ ਆਉਣਾ, ਉਹ ਖਾਲਸਾ ਜੀ ਯਾਤਰਾ ਹੈ। ਉਹ ਯਾਤਰਾ ਨਹੀਂ ਕਿ ਇੱਥੋਂ ਗਏ ਤੇ ਟ੍ਰੇਨਾਂ ਦੇ ਵਿੱਚ ਤਾਸ਼ ਕੁੱਟਦੇ ਗਏ, ਪੁੱਠੇ ਸਿੱਧੇ ਕੰਮ ਕਰਦੇ ਗਏ। ਉੱਥੋਂ ਵੀ ਜਿਹੜਾ ਤੁਰ ਕੇ ਰਸਤਾ ਜਾਣਾ, ਉਹਦੇ ਵਿੱਚ ਵੀ ਖਾਲਸਾ ਜੀ ਹੜਿੱਚਾਂ ਮਾਰਦੇ ਗਏ ਤੇ ਮਹਾਰਾਜ ਦੇ ਦਰ ਜਾ ਕੇ ਦਰਸ਼ਨ ਕਰ ਲਏ, ਇਸ਼ਨਾਨ ਕਰ ਲਿਆ ਤੇ ਉੱਥੋਂ ਤੁਰੇ ਤੇ ਆਉਂਦਿਆਂ ਵੀ ਖਾਲਸਾ ਜੀ ਹੜਿੱਚਾਂ ਕਰਦੇ ਆਏ। ਕੋਈ ਹਰਿਦੁਆਰ ਨਦੀਆਂ ਦੇ ਨਹਾਉਂਦਾ ਫਿਰਦਾ, ਕੋਈ ਕੁਛ ਕਰਦਾ ਫਿਰਦਾ, ਕੋਈ ਖਾਲਸਾ ਜੀ ਉੱਥੇ ਸੌਦੇ ਖਰੀਦਦਾ ਫਿਰਦਾ, ਕੋਈ ਕਹਿੰਦਾ ਇੱਥੇ ਫਲਾਣੀ ਬੜੀ ਬੜੀ ਵਧੀਆ ਜਗ੍ਹਾ ਉੱਥੇ ਚੱਲੀਏ। ਉੱਥੋਂ ਆਉਂਦੇ ਨੇ, ਕੋਈ ਕਿਤੇ ਰੁਕ ਜਾਂਦਾ, ਕੋਈ ਕਿਤੇ ਰੁਕ ਜਾਂਦਾ, ਘਰ ਵੀ ਨਹੀਂ ਆਉਂਦੇ। ਇਹ ਯਾਤਰਾ ਨਹੀਂ। ਯਾਤਰਾ ਹੈ ਭਾਵੇਂ ਤੁਸੀਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਚੱਲੇ ਹੋ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੋ, ਰਸਤੇ ਵਿੱਚ ਜਪਦਿਆਂ ਉਹਦਾ ਧਿਆਨ ਧਾਰੋ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਜਾਓ, ਮਹਾਰਾਜ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਜਾਓ, ਫਿਰ ਉੱਥੇ ਇਸ਼ਨਾਨ ਕਰੋ, ਬਾਣੀ ਸੁਣੋ, ਬਾਣੀ ਪੜ੍ਹੋ, ਫਿਰ ਉੱਥੋਂ ਆਓ ਤੇ ਧਿਆਨ ਮਹਾਰਾਜ ਵਿੱਚ ਰੱਖ ਕੇ ਘਰੇ ਪਹੁੰਚ ਕੇ ਅਰਦਾਸਾਂ ਕਰੋ, ਮਹਾਰਾਜ ਜੀ ਆਪ ਜੀ ਦੇ ਦਰਸ਼ਨ ਦੀਦਾਰੇ ਕਰਾਏ ਹਨ। ਇਹ ਯਾਤਰਾ ਖਾਲਸਾ ਜੀ ਸਫਲੀ ਹੁੰਦੀ। ਤੇ ਨਹੀਂ ਤੇ ਜਿਹੜੇ ਖਾਲਸਾ ਜੀ ਇਕੱਲੇ ਕਰਮ ਕਰਕੇ ਆ ਜਾਂਦੇ, ਉਹਨਾਂ ਨੂੰ ਕੁਛ ਨਹੀਂ ਜੇ ਲੱਭਦਾ। ਜਿਵੇਂ ਉਹ ਸਾਖੀ ਆਉਂਦੀ ਹੈ ਨਾ ਤੂੰਬੀ ਵਾਲੀ, ਕਿ ਭਗਤ ਬਾਬਾ ਕਬੀਰ ਸਾਹਿਬ ਜੀ ਜਦੋਂ ਕਾਂਸ਼ੀ ਵਿੱਚ ਰਹਿੰਦੇ ਸੀਗੇ ਤੇ ਖਾਲਸਾ ਜੀ ਪਰਮੇਸ਼ਰ ਦਾ ਸਿਮਰਨ ਭਜਨ ਕਰਕੇ ਜੁੜੇ ਰਹਿੰਦੇ ਸੀ, ਬਿਰਤੀ ਪਰਮੇਸ਼ਰ ਵਿੱਚ ਜੁੜੀ ਰਹਿਣੀ, ਆਨੰਦ ਮਾਣਦੇ ਰਹਿਣਾ। ਤੇ ਇੱਕ ਵਾਰੀ ਨਾ ਪੰਡਤ ਮਿਲ ਕੇ ਉਦੋਂ ਭਗਤ ਕਬੀਰ ਸਾਹਿਬ ਨੂੰ ਇਹ ਮੰਨ ਗਏ ਸਨ ਸਾਰੇ, ਪਹਿਲਾਂ ਤੇ ਮੰਨਦੇ ਹੀ ਨਹੀਂ ਸੀ, ਫਿਰ ਮੰਨ ਗਏ ਸੀ ਵੀ ਇਹ ਪਰਮੇਸ਼ਰ ਦਾ ਪਿਆਰਾ ਹੈ। ਤੇ ਬੇਨਤੀ ਕੀਤੀ ਕਿ ਭਗਤ ਜੀ ਆਓ ਤੁਹਾਨੂੰ ਤੀਰਥ ਯਾਤਰਾ ਤੇ ਲੈ ਚੱਲੀਏ, ਤੁਹਾਨੂੰ ਤੀਰਥ ਯਾਤਰਾ ਕਰਵਾ ਕੇ ਲਿਆਈਏ। ਤੇ ਕਬੀਰ ਜੀ ਕਹਿਣ ਲੱਗੇ ਵੀ ਨਹੀਂ, ਅਸੀਂ ਇੱਥੇ ਰਹਿ ਕੇ ਹੀ ਪ੍ਰਸੰਨ ਹਾਂ, ਤੁਸੀਂ ਜਾ ਆਇਓ ਤੀਰਥਾਂ ਦੇ ਇਸ਼ਨਾਨ ਕਰ ਆਇਓ, ਅਸੀਂ ਇੱਥੇ ਠੀਕ ਹਾਂ। ਸਾਨੂੰ ਅਕਾਲ ਪੁਰਖ ਦਾ ਨਾਮ ਹੀ ਸਾਡੇ ਵਾਸਤੇ ਤੀਰਥ ਹੈ। ਜਿਵੇਂ ਸਤਿਗੁਰ ਦੀ ਬਾਣੀ ਕਹਿੰਦੀ ਹੈ, ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਖਾਲਸਾ ਜੀ ਵਾਹਿਗੁਰੂ ਜੀ ਦਾ ਨਾਮ ਜਪਣਾ ਉਹੀ ਤੀਰਥਾਂ ਦਾ ਇਸ਼ਨਾਨ ਹੈ। ਸੋ ਇਸ ਕਰਕੇ ਭਗਤ ਜੀ ਨੇ ਜਦੋਂ ਮਨ੍ਹਾ ਕਰ ਦਿੱਤਾ, ਬਹੁਤ ਜ਼ੋਰ ਲਾਇਆ ਪੰਡਤਾਂ ਨੇ, ਤੇ ਉਸ ਵੇਲੇ ਖਾਲਸਾ ਜੀ ਭਗਤ ਜੀ ਦੇ ਕੋਲ ਨਾ ਇੱਕ ਤੂੰਬੀ ਪਈ ਸੀ ਲੌਕੀ।
ਤੇ ਜਦੋਂ ਪਈ ਸੀ, ਉਹ ਕਹਿਣ ਲੱਗੇ ਵੀ ਚਲੋ ਇਦਾਂ ਕਰਦੇ ਆ, ਮੇਰੇ ਵੱਟੇ ਆ ਤੂੰਬੀ ਜਾਊਗੀ ਤੁਹਾਡੇ ਨਾਲ। ਪੰਡਤ ਜੀ, ਵੀ ਆ ਤੁਸੀਂ ਸਾਡੀ ਤੂੰਬੀ ਦਾ ਇਸ਼ਨਾਨ ਕਰਵਾ ਦਿਓ ਸਾਰਿਆਂ ਤੀਰਥਾਂ ਤੇ, ਤੇ ਸਮਝਿਓ ਵੀ ਅਸੀਂ ਇਸ਼ਨਾਨ ਕਰਦੇ ਆ, ਤੂੰਬੀ ਲੈ ਜਾਓ। ਤੇ ਪੰਡਤ ਅੱਗੋਂ ਕਹਿਣ ਲੱਗੇ ਵੀ ਠੀਕ ਆ ਭਗਤ ਜੀ, ਅਸੀਂ ਭਾਵੇਂ ਇੱਕ ਇੱਕ ਚੁੱਭਾ ਲਾਈਏ, ਪਰ ਅਸੀਂ ਤੂੰਬੀ ਦੇ ਪੰਜ ਪੰਜ ਚੁੱਭੇ ਲਵਾਵਾਂਗੇ। ਤੇ ਕਬੀਰ ਸਾਹਿਬ ਕੋਲੋਂ ਤੂੰਬੀ ਲੈ ਲਈ ਤੇ ਫਿਰ ਸਾਰੇ ਜਿਹੜੇ ਪੰਡਤ ਸੀਗੇ ਖਾਲਸਾ ਜੀ, ਉਹ ਚਲੇ ਗਏ ਤੀਰਥਾਂ ਨੂੰ। ਤੀਰਥਾਂ ਤੋਂ ਇਸ਼ਨਾਨ ਕਰਾ ਕੇ ਬੜੇ ਸਮੇਂ ਬਾਅਦ ਜਦੋਂ ਕਿਤੇ ਵਾਪਸ ਆਏ ਤੇ ਖਾਲਸਾ ਜੀ ਆ ਕੇ ਉਹ ਤੂੰਬੀ ਜਿਹੜੀ ਸੀ, ਉਹ ਲੌਕੀ ਸੀ ਜਿਹੜੀ, ਉਹ ਭਗਤ ਕਬੀਰ ਸਾਹਿਬ ਨੂੰ ਮੋੜੀ। ਜਦੋਂ ਮੋੜੀ ਤੇ ਭਗਤ ਜੀ ਨੇ ਪੰਡਤਾਂ ਦੀ ਬਹੁਤ ਸੇਵਾ ਕੀਤੀ, ਸਵਾਦਲੇ ਜਿਹੜੇ ਭੋਜਨ ਬਣਾਏ ਕਈ ਪ੍ਰਕਾਰ ਦੇ, ਤੇ ਸਾਰਾ ਕੁਝ ਹੋ ਗਿਆ, ਪ੍ਰਸ਼ਾਦਾ ਪਾਣੀ ਛਕਾ ਦਿੱਤਾ, 36 ਪ੍ਰਕਾਰ ਦਾ ਭੋਜਨ ਤਿਆਰ ਕੀਤਾ। ਤੇ ਭਗਤ ਕਬੀਰ ਸਾਹਿਬ ਜੀ ਨੇ ਫਿਰ ਉਹ ਤੂੰਬੀ ਦੀ ਚਟਣੀ ਵੀ ਬਣਾ ਲਈ। ਤੇ ਜਦੋਂ ਖਾਲਸਾ ਜੀ ਸਾਰਾ ਕੁਝ ਖਾ ਲਿਆ ਤੇ ਐਂਡ ਤੇ ਭਗਤ ਜੀ ਨੇ ਉਹ ਜਿਹੜੀ ਲੌਕੀ ਸੀ, ਜਿਹੜੀ ਤੀਰਥਾਂ ਤੇ ਖੜੀ ਸੀ, ਉਹਦੀ ਚਟਣੀ ਬਣਾ ਕੇ ਤੇ ਸਾਰਿਆਂ ਪੰਡਤਾਂ ਨੂੰ ਪਰੋਸੀ। ਤੇ ਜਦੋਂ ਪੰਡਤ ਬੁਰਕੀ ਲਾ ਕੇ ਅੰਦਰ ਖੜਨ, ਉਹ ਅੰਦਰ ਜਾਵੇ ਨਾ। ਤੇ ਪੰਡਤ ਕਹਿੰਦੇ, ਭਗਤ ਜੀ, ਇੰਨੇ ਸੋਹਣੇ ਸੋਹਣੇ ਸਵਾਦਲੇ ਸਾਨੂੰ ਪਦਾਰਥ ਛਕਾ ਕੇ ਤੇ ਮਗਰੋਂ ਤੁਸੀਂ ਆਹ ਕੀ ਸਾਡੇ ਨਾਲ ਮਜ਼ਾਕ ਕਰਦੇ ਹੋ? ਇੰਨੀ ਗੱਲ ਕਹੀ ਵੀ ਆਹ ਜ਼ਹਿਰ ਵਰਗੀ ਕੌੜੀ ਚੀਜ਼ ਸਾਨੂੰ ਛਕਾ ਛੱਡੀ ਹੈ, ਸਾਡੇ ਮੂੰਹ ਦਾ ਸਵਾਦ ਬਦਲ ਛੱਡਿਆ। ਤੇ ਖਾਲਸਾ ਜੀ ਭਗਤ ਜੀ ਕਹਿਣ ਲੱਗੇ, ਇਹ ਉਹੀ ਤੂੰਬੀ ਹੈ, ਉਹਦਾ ਪ੍ਰਸ਼ਾਦ ਸੀ ਤੁਹਾਨੂੰ ਛਕਾਇਆ, ਜਿਹੜੀ ਤੁਸੀਂ 68 ਤੀਰਥਾਂ ਤੇ ਇਸ਼ਨਾਨ ਕਰਵਾ ਕੇ ਲਿਆਏ ਹੋ, ਇਹ ਤੇ ਪ੍ਰਸ਼ਾਦ ਸੀ। ਤੇ ਪੰਡਤ ਜੀ ਕਹਿੰਦੇ ਵੀ ਇਹ ਤਾਂ ਕੌੜੀ ਹੈ। ਤਾਂ ਖਾਲਸਾ ਜੀ ਉਸ ਵੇਲੇ ਭਗਤ ਕਬੀਰ ਸਾਹਿਬ ਜੀ ਨੇ ਇਹ ਸ਼ਬਦ ਉਚਾਰਨਾ ਕੀਤਾ ਸੀ ਕਿ ਲੌਕੀ 68 ਤੀਰਥ ਨਹਾਈ, ਕੌਰਾਪਨ ਤਉ ਨਹੀਂ ਜਾਈ। ਸੋ ਇਹ 68 ਤੀਰਥਾਂ ਦੇ ਭਾਵੇਂ ਨਹਾ ਕੇ ਆ ਗਈ ਹੈ, ਪਰ ਅੰਦਰੋਂ ਕੁੜੱਤਣ ਨਹੀਂ ਇਹਦੇ ਗਈ। ਇਸੇ ਪ੍ਰਕਾਰ ਖਾਲਸਾ ਜੀ ਜਿਹੜੇ ਮਨੁੱਖ ਇਕੱਲੇ ਸਰੀਰ ਦੇ ਚੁੱਭੇ ਲਾਉਂਦੇ ਹਨ, ਗੋਤੇ ਖਾਂਦੇ ਫਿਰਦੇ, ਉਹਨਾਂ ਦੇ ਅੰਦਰੋਂ ਵਿਕਾਰਾਂ ਰੂਪੀ, ਪਾਪਾਂ ਰੂਪੀ ਜਿਹੜੀ ਮੈਲ ਆ, ਉਹ ਲੱਥਦੀ ਨਹੀਂ ਤੂੰਬੀ ਦੇ ਵਾਂਗ। ਉਹ ਵਿਕਾਰਾਂ ਰੂਪੀ ਜਿਹੜੀ ਕੁੜੱਤਣ ਹੈ, ਉਹ ਅੰਦਰੋਂ ਜਾਂਦੀ ਨਹੀਂ ਖਾਲਸਾ ਜੀ। ਕੱਲਾ ਬਾਹਰੋਂ ਨਹਾ ਨਹਾ ਕੇ ਤੁਰੇ ਆਉਂਦੇ ਨੇ, ਪਰ ਅੰਦਰ ਕਿਸੇ ਨੇ ਕਦੇ ਇਸ਼ਨਾਨ ਨਹੀਂ ਕੀਤਾ। ਅੰਦਰ ਦਾ ਇਸ਼ਨਾਨ ਵਾਹਿਗੁਰੂ ਜੀ ਦੇ ਨਾਮ ਨਾਲ ਹੀ ਹੁੰਦਾ ਹੈ। ਜਿਸ ਮਨੁੱਖ ਕੋਲੇ ਵਾਹਿਗੁਰੂ ਜੀ ਦਾ ਨਾਮ ਹੈ, ਉਹਨੂੰ ਸੰਸਾਰ ਦੀਆਂ ਸਭ ਖੁਸ਼ੀਆਂ ਉਹਦੀ ਝੋਲੀ ਵਿੱਚ ਹਨ। ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਵਈਏ ਵਿੱਚ ਖਾਲਸਾ ਜੀ ਬਚਨ ਵੀ ਕਰਦੇ ਨਾ ਕਿ ਨਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਕਿ ਨਹਾਉਂਦੇ ਫਿਰਦੇ ਨੇ ਸੱਤਾਂ ਸਮੁੰਦਰਾਂ ਦੇ ਵਿੱਚ, ਵਾਹਿਗੁਰੂ ਜੀ ਦੇ ਸਿਮਰਨ ਤੋਂ ਹੀਣੇ ਹੋਣ ਕਰਕੇ ਉਹਨਾਂ ਦਾ ਲੋਕ ਵੀ ਖਾਲਸਾ ਜੀ ਚਲ ਜਾਂਦਾ ਤੇ ਪਰਲੋਕ ਵਿੱਚ ਵੀ ਕਲਿਆਣ ਨਹੀਂ ਹੁੰਦੀ, ਆਪਣਾ ਗਵਾ ਕੇ ਬਹਿ ਜਾਂਦੇ। ਸੋ ਸਤਿਗੁਰੂ ਸਾਨੂੰ ਸਮਝਾਉਂਦੇ ਹਨ ਤੇ ਸਾਨੂੰ ਮਹਾਰਾਜ ਦੇ ਬਚਨ ਕਮਾਉਣੇ ਚਾਹੀਦੇ, ਬਚਨ ਮੰਨਣੇ ਚਾਹੀਦੇ। ਗੁਰੂ ਗੁਰੂ ਹੋਇਆ ਕਰਦਾ ਹੈ ਖਾਲਸਾ ਜੀ। ਮਹਾਰਾਜ ਕਹਿੰਦੇ, ਅੰਤਰ ਮੈਲ ਜੇ ਤੀਰਥ ਨਹਾਵੈ, ਤਿਸ ਬੈਕੁੰਠ ਨਾ ਜਾਣਾ। ਜਿਨ੍ਹਾਂ ਦੇ ਅੰਦਰ ਹਿਰਦੇ ਵਿੱਚ ਮੈਲ ਹੈ, ਵਿਕਾਰਾਂ ਰੂਪੀ, ਈਰਖਾ ਰੂਪੀ, ਦਵੈਸ਼ ਰੂਪੀ, ਹਉਮੈ ਰੂਪੀ ਮੈਲ ਹੈ, ਉਹ ਤੀਰਥਾਂ ਤੇ ਨਹਾਉਂਦਾ ਫਿਰੇ ਤੇ ਮਹਾਰਾਜ ਕਹਿੰਦੇ ਉਹਨੂੰ ਬੈਕੁੰਠ ਨਹੀਂ ਪ੍ਰਾਪਤ ਹੁੰਦਾ, ਭਾਵ ਸੱਚਖੰਡ ਪ੍ਰਾਪਤ ਨਹੀਂ ਹੁੰਦਾ। ਸੋ ਇੱਥੇ ਹੀ ਮਹਾਰਾਜ ਨਹੀਂ, ਇੱਥੇ ਬਸ ਨਹੀਂ ਕਰਦੇ। ਸਤਿਗੁਰ ਕਹਿੰਦੇ, ਤੀਰਥ ਤੇਜ ਨਿਵਾਰ ਨਾ ਨਹਾਤੇ ਹਰ ਕਾ ਨਾਮ ਨਾ ਭਾਇਆ। ਕਿ ਤੀਰਥ ਜਿਹੜੇ ਨਹਾ ਲਏ ਨੇ ਪਰ ਵਾਹਿਗੁਰੂ ਜੀ ਦਾ ਨਾਮ ਨਹੀਂ ਚੰਗਾ ਲੱਗਾ, ਉਹ ਜਪਿਆ ਹੀ ਨਹੀਂ। ਫਿਰ ਮਹਾਰਾਜ ਕਹਿੰਦੇ, ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੀ ਨਹਾਤਿਆਂ ਦੋਏ ਭਾ ਚੜ੍ਹੀਅਸ ਹੋਰ। ਸੋ ਇਹ ਮਹਾਰਾਜ ਬਚਨ ਕਰਦੇ, ਸਤਿਗੁਰ ਸਾਨੂੰ ਸਮਝਾਉਂਦੇ ਹਨ। ਫਿਰ ਮਹਾਰਾਜ ਇੱਕ ਹੋਰ ਬਚਨ ਕਰਦੇ, ਪਾਪ ਕਰੇ ਪੰਚਾ ਕੇ ਬਾਸਰੇ, ਤੀਰਥ ਨਹਾਏ ਕਹੈ ਸਭ ਉਤਰੇ, ਬਹੁਰ ਕਮਾਵੈ ਹੋਏ ਨਿਸੰਕ, ਜਮਪੁਰ ਬਾਂਧ ਖਰੇ ਕਾਲੰਕ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਕੱਲਾ ਤੀਰਥਾਂ ਤੇ ਨਹਾਉਣਾ ਕੋਈ ਪ੍ਰਾਪਤੀ ਨਹੀਂ, ਕਿਸੇ ਪ੍ਰਕਾਰ ਦੀ ਕੋਈ ਪ੍ਰਾਪਤੀ ਨਹੀਂ। ਇੱਕ ਭਾ ਲੱਥ ਜਾਂਦੀ ਹੈ ਤੇ ਹੋਰ ਚੜ੍ਹ ਜਾਂਦੀ ਹੈ। ਸੋ ਇਸ ਕਰਕੇ ਵਾਹਿਗੁਰੂ ਜੀ ਦਾ ਨਾਮ ਹੀ ਖਾਲਸਾ ਜੀ ਵੱਡਾ ਤੀਰਥ ਹੈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ, ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਏ ਕਰੀ, ਜੇਤੀ ਸਿਰਠ ਉਪਾਈ ਵੇਖਾਂ ਵਿਣ ਕਰਮਾ ਕੈ ਮਿਲੈ ਲਈ। ਮਹਾਰਾਜ ਕਹਿੰਦੇ, ਤੀਰਥ ਹੀ ਤਾਂ ਨਹਾਵਾਂ ਜੇ ਤੈਨੂੰ ਭਾਉਂਦਾ ਹੋਵਾਂ, ਤੇ ਜੇ ਤੈਨੂੰ ਭਾਉਂਦਾ ਨਹੀਂ ਤਾਂ ਫਿਰ ਮੈਂ ਨਹਾ ਕੇ ਕੀ ਕਰਨਾ ਇਹਨਾਂ ਤੀਰਥਾਂ ਤੇ। ਸੋ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ ਕਿ ਭਾਈ ਵਾਹਿਗੁਰੂ ਜੀ ਦਾ ਨਾਮ ਹੀ ਸਭ ਤੋਂ ਵੱਡਾ ਤੀਰਥ ਹੈ। ਜਿਸ ਮਨੁੱਖ ਨੇ ਵਾਹਿਗੁਰੂ ਜੀ ਦਾ ਨਾਮ ਜਪ ਲਿਆ। ਹੁਣ ਕਈ ਇੱਥੇ ਖਾਲਸਾ ਜੀ ਮਾੜੀ ਬੁੱਧ ਵਾਲੇ, ਉਹ ਮੇਰੇ ਵਰਗੇ, ਉਹਨਾਂ ਨੇ ਕਹਿਣਾ ਫਿਰ ਸਵੇਰੇ ਇਸ਼ਨਾਨ ਵੀ ਨਾ ਕਰਿਆ ਕਰੀਏ, ਸਿੱਧਾ ਸਿਮਰਨ ਹੀ ਕਰ ਲੈਂਦੇ ਆ। ਉਹਨਾਂ ਨੂੰ ਇੱਧਰਲੀ ਫਿਕਰ ਪੈ ਜਾਂਦੀ ਆ। ਪਰ ਮਹਾਰਾਜ ਕਹਿੰਦੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਪਹਿਲਾਂ ਇਸ਼ਨਾਨ ਕਰਨਾ, ਫਿਰ ਮਹਾਰਾਜ ਦਾ ਨਾਮ ਸਿਮਰਨਾ ਹੈ। ਸੋ ਆਓ ਖਾਲਸਾ ਜੀ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਦਾਸ ਨੇ ਜਿਹੜੀ ਹੱਡ ਬੀਤੀ ਖਾਲਸਾ ਜੀ ਪਰਸੋਂ ਕਿ ਕੱਲ੍ਹ ਪਰਸੋਂ ਦੀ ਗੱਲ ਆ, ਜਿਹੜੀ ਉਹ ਵੀਰ ਇਟਲੀ ਵਿੱਚ ਸੀ ਤੇ ਉਹਨਾਂ ਸਾਰੀ ਗੱਲਬਾਤ ਕਰਕੇ ਤੇ ਖਾਲਸਾ ਜੀ ਉਹ ਜਿੱਥੋਂ ਉਹਨੂੰ ਪਤਾ ਲੱਗਾ ਸੀ, ਉਹਨਾਂ ਦੀ ਹੱਡ ਬੀਤੀ ਪਤਾ ਕੀਤੀ ਵੀ ਉਹਨਾਂ ਨਾਲ ਕਿਵੇਂ ਕਿਵੇਂ ਸਾਰੇ ਕਾਰਜ ਹੋਏ। ਕਿ ਉਹ ਹਿੰਦੂ ਵੀਰ ਦੀ ਦੁਕਾਨ ਤੇ ਜਾਂਦਾ ਤੇ ਉੱਥੇ ਉਹ ਗੱਲ ਕਰਦਾ ਹੁੰਦਾ ਕਿ ਮੇਰੀ ਧੀ ਵੀ ਜਿਹੜੀ ਆ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਬਾਹਰ ਗਈ ਤੇ ਮੇਰਾ ਪੁੱਤਰ ਜਿਹੜਾ ਉਹ ਵੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਬਾਹਰ ਗਿਆ। ਤੇ ਖਾਲਸਾ ਜੀ ਉਹ ਸਾਰੀ ਉਹਨੇ ਵੀਰ ਨੇ ਪਤਾ ਕੀਤੀ ਵੀ ਇੱਦਾਂ ਜਾ ਕੇ ਉਹਨੇ ਆਪਣੇ ਪਰਿਵਾਰ ਦਾ ਕੋਈ ਮੈਂਬਰ ਭੇਜਿਆ, ਉਹਨੂੰ ਪੁੱਛਿਆ ਵੀ ਦੱਸੋ ਸਾਨੂੰ ਵੀ ਇੱਦਾਂ ਮੇਰਾ ਬੱਚਾ ਵੀ ਤੇਰੀਆਂ ਗੱਲਾਂ ਸੁਣ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਨਾਲ ਜੁੜਿਆ ਸੀ ਤੇ ਤੂੰ ਦੱਸ ਵੀ ਤੇਰੇ ਬੱਚਿਆਂ ਨੇ ਕਿਵੇਂ ਜਿਹੜੀ ਸੇਵਾ ਕੀਤੀ। ਪਹਿਲਾਂ ਤੇ ਉਹ ਦੱਸਦਾ ਨਹੀਂ ਸੀ, ਫਿਰ ਦੱਸਣਾ ਕੀਤਾ ਵੀ ਇੱਦਾਂ ਇੱਕ ਚੈਨਲ ਆ ਸੁਣਾਉਂਦੇ ਆ ਤੇ ਤੇਰੀ ਵੀ ਸੁਣਾਉਣਗੇ। ਤੇ ਫਿਰ ਉਹਨੇ ਖਾਲਸਾ ਜੀ ਦੱਸਣਾ ਕੀਤਾ, ਉਹ ਕਹਿੰਦਾ ਕਿ ਮੈਂ ਹਰ ਸਾਲ ਜਗਰਾਤਾ ਕਰਾਉਣਾ ਆਪਣੇ ਘਰ ਮਾਤਾ ਦਾ। ਉਹ ਮਾਤਾ ਨੂੰ ਖਾਲਸਾ ਜੀ ਮੰਨਦਾ ਸੀ, ਮਾਤਾ ਦਾ ਪੁਜਾਰੀ ਸੀ। ਸੋ ਉਹ ਹਿੰਦੂ ਵੀਰ ਕਹਿੰਦਾ ਕਿ ਮੈਂ ਨਾ ਬਹੁਤਾ ਆਪਣੇ ਬੱਚਿਆਂ ਨੂੰ ਕਦੇ ਕਦੇ ਘੱਲਿਆ ਨਹੀਂ, ਅਸੀਂ ਮਾਤਾ ਨੂੰ ਹੀ ਮੰਨਦੇ ਹਾਂ, ਜਾਂ ਅਸੀਂ ਨੈਣਾ ਦੇਵੀ ਜਾਂਦੇ ਹਾਂ, ਜਾਂ ਅਸੀਂ ਖਾਲਸਾ ਜੀ ਇੱਧਰ ਹੁਸ਼ਿਆਰਪੁਰ ਵੱਲ ਜਿਹੜੀ ਮਾਤਾ ਜਵਾਲਾ ਜੀ ਹੈ ਸ਼ਾਇਦ, ਉੱਥੇ ਜਾਂਦੇ ਸੀਗੇ ਕਹਿੰਦੇ ਅਸੀਂ। ਤੇ ਹਰ ਸਾਲ ਮੈਂ ਜਾਗਰਣ ਕਰਾਉਣਾ, ਇਹ ਤੋਂ ਇਲਾਵਾ ਅਸੀਂ ਕਦੇ ਕਿਤੇ ਨਹੀਂ ਕਿ ਉੱਦਾਂ ਗੁਰੂ ਘਰ ਜਾਂਦੇ ਹਾਂ, ਦਰਸ਼ਨ ਮੇਲੇ ਕਰ ਆਉਂਦੇ, ਕਿਤੇ ਦਰਬਾਰ ਸਾਹਿਬ ਗਏ ਤੇ ਉੱਦਾਂ ਨਹੀਂ ਕਿਤੇ ਜਾਂਦੇ।
ਤੇ ਕਹਿੰਦੇ ਵੀ ਮੇਰੀ ਜਿਹੜੀ ਬੱਚੀ ਸੀ ਉਹ ਖਾਲਸਾ ਕਾਲਜ ਪੜ੍ਹਦੀ ਸੀ, ਮੇਰਾ ਬੇਟਾ ਵੀ ਉੱਥੇ ਪੜ੍ਹਿਆ ਤੇ ਦੋਵੇਂ ਜਿਹੜੇ ਭੈਣ ਭਰਾ ਨੇ ਉੱਥੇ ਪੜ੍ਹਦੇ ਰਹੇ ਆ। ਤੇ ਉਹਨੇ ਦੱਸਣਾ ਕੀਤਾ ਵੀ ਮੈਂ ਆਪਣੇ ਬੱਚਿਆਂ ਨੂੰ ਕਦੇ ਕਿਤੇ ਨਹੀਂ ਘੱਲਿਆ ਵੀ ਕਿਤੇ ਜਾਓ, ਮੈਂ ਬਸ ਉਹਨਾਂ ਨੂੰ ਇਹੀ ਗੱਲ ਕਹੀ ਵੀ ਮਾਤਾ ਰਾਣੀ ਤੁਹਾਨੂੰ ਸਭ ਕੁਝ ਦਊਗੀ, ਅਸੀਂ ਉਹਨੂੰ ਮੰਨਦੇ ਹਾਂ, ਉਹਦੇ ਕੋਲੋਂ ਸਭ ਕੁਝ ਲੈਣਾ, ਉਹਨੂੰ ਹੀ ਤੁਸੀਂ ਧਿਆਉਣਾ ਹੈ। ਤੇ ਮੇਰੀ ਬੱਚੀ ਨੇ ਆਈਲੈਟਸ ਕਰ ਲਈ, ਵਧੀਆ ਸਟੱਡੀ ਕੀਤੀ, ਉਹਦਾ ਸ਼ੌਂਕ ਸੀ ਕਿ ਬਾਹਰ ਜਾ ਕੇ ਪੜ੍ਹਨਾ, ਸਿਰਫ ਪੜ੍ਹਨ ਵਾਸਤੇ ਉਹ ਗਈ ਹੈ, ਵੀ ਇਹ ਨਹੀਂ ਵੀ ਉੱਥੇ ਸੈਟਲ ਹੋਣਾ, ਉੱਥੇ ਰਹਿਣਾ, ਪੜ੍ਹਨ ਵਾਸਤੇ ਵੀ ਉਹਦਾ ਸ਼ੌਂਕ ਸੀ। ਮੇਰੇ ਬੱਚੇ ਦਾ ਵੀ ਸ਼ੌਂਕ ਸੀਗਾ। ਤੇ ਜਦੋਂ ਕਹਿੰਦਾ ਵੀ ਮੇਰੀ ਬੱਚੀ ਨੇ ਨਾ ਇੱਦਾਂ ਆਈਲੈਟਸ ਕਰ ਲਈ, ਬੜੇ ਬੜੇ ਵਧੀਆ ਉਹਦੇ ਬੈਂਡ ਆ ਗਏ, ਪਰ ਉਹਦਾ ਕਦੇ ਬਣਦਾ ਨਹੀਂ ਸੀ। ਅਸੀਂ ਚੰਡੀਗੜ੍ਹ ਤੱਕ ਜ਼ੋਰ ਲਾਇਆ ਵੀ ਵੱਖ-ਵੱਖ ਇਮੀਗ੍ਰੇਸ਼ਨ ਤੋਂ, ਪਰ ਉਹਦਾ ਬਣਦਾ ਨਹੀਂ ਸੀ, ਬਾਹਰ ਦਾ ਕਿਸੇ ਪ੍ਰਕਾਰ ਵੀ ਬਣਦਾ ਨਹੀਂ ਸੀ, ਕੋਈ ਗੱਲ ਨਹੀਂ ਸੀ ਸਿਰੇ ਲੱਗਦੀ। ਤੇ ਕਹਿੰਦੇ ਇੱਦਾਂ ਹੀ ਨਾ ਮੇਰੀ ਜਿਹੜੀ ਧੀ ਹੈ, ਇਹਦੀ ਕੋਈ ਫਰੈਂਡ ਹੈ, ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਿੱਖਾਂ ਦੀ ਬੱਚੀ ਹੈ, ਤੇ ਉਹਨੇ ਇਹਨੂੰ ਦੱਸਣਾ ਕੀਤਾ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਹਾਂ, ਤੂੰ ਵੀ ਮੇਰੇ ਨਾਲ ਚੱਲਿਆ ਕਰ ਤੇ ਤੇਰੇ ਤੇ ਵੀ ਮਹਾਰਾਜ ਕਿਰਪਾ ਕਰਨਗੇ, ਕੀ ਪਤਾ ਤੇਰਾ ਕਾਰਜ ਸਫਲਾ ਹੋ ਜੇ, ਤੇ ਤੂੰ ਮੇਰੇ ਨਾਲ ਚੁਪਹਿਰੇ ਕੱਟਣ ਚੱਲਿਆ ਕਰ। ਤੇ ਮੇਰੀ ਬੱਚੀ ਨੇ ਘਰੇ ਗੱਲ ਕੀਤੀ, ਮੇਰੀ ਘਰ ਵਾਲੀ ਨੇ ਮੈਨੂੰ ਦੱਸਿਆ ਤੇ ਮੈਂ ਮਨਾ ਕਰਤਾ। ਮੈਂ ਕਿਹਾ ਵੀ ਨਹੀਂ, ਤੁਸੀਂ ਕਿਤੇ ਨਹੀਂ ਜਾਣਾ, ਤੈਨੂੰ ਮਾਤਾ ਤੇ ਭਰੋਸਾ ਨਹੀਂ, ਅਸੀਂ ਆਪਣੀ ਮਾਤਾ ਨੂੰ ਛੱਡ ਕੇ ਕਿਉਂ ਕਿਤੇ ਜਾਈਏ। ਤੇ ਖਾਲਸਾ ਜੀ ਉਹਨਾਂ ਨੂੰ ਭਰਮ ਹੈ ਉਹਨਾਂ ਲੋਕਾਂ ਨੂੰ ਵੀ ਇਹੀ ਮਾਤਾਵਾਂ ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ, ਇਹੀ ਮਾਤਾਵਾਂ ਨੇ ਜਿਹੜੀਆਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਆਸਣ ਆਪਣੇ ਕੇਸਾਂ ਨਾਲ ਸਾਫ਼ ਕਰਦੀਆਂ। ਕਲਗੀਧਰ ਸਵਾਮੀ ਜੀ ਦੇ ਘੋੜੇ ਦੇ ਕਾਠੀ ਪਾਉਣ ਵਾਲੀਆਂ ਇਹ ਮਾਤਾਵਾਂ ਸਨ। ਭਾਈ ਨੰਦ ਲਾਲ ਜੀ ਦੀ ਸਾਖੀ ਆਉਂਦੀ ਹੈ, ਉਹਨਾਂ ਨੇ ਵੇਖਣਾ ਕੀਤਾ ਸੀ, ਤੱਕਣਾ ਕੀਤਾ ਸੀ। ਸੋ ਇਸ ਕਰਕੇ ਖਾਲਸਾ ਜੀ ਇਹ ਸਾਰੀਆਂ ਸ਼ਕਤੀਆਂ ਜਿਹੜੀਆਂ ਉਸ ਭਲੀ ਪੂਰਨ ਪਰਮੇਸ਼ਰ ਦੀਆਂ ਹਨ ਤੇ ਇਹ ਸੇਵਾ ਵਿੱਚ ਦਾਸੀਆਂ ਹਨ ਗੁਰੂ ਨਾਨਕ ਸਾਹਿਬ ਦੇ ਘਰ ਦੀਆਂ। ਸੋ ਲੋਕਾਂ ਨੂੰ ਭਰਮ ਹੈ, ਜਿਸ ਵੇਲੇ ਗੁਰੂ ਰਾਮਦਾਸ ਮਹਾਰਾਜ ਦਾ ਸਥਾਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੇਵਾ ਕਰਵਾ ਰਹੇ ਸੀ, ਉਸ ਵੇਲੇ ਖਾਲਸਾ ਜੀ ਬ੍ਰਹਮਾ ਜੀ ਵੀ ਇੱਥੇ ਉਤਰੇ ਸਨ ਰੂਪ ਧਾਰ ਕੇ, ਸ਼ਿਵ ਜੀ ਵੀ ਉਤਰਿਆ ਸੀ, ਵਿਸ਼ਨੂੰ ਵੀ ਇੱਥੇ ਉਤਰ ਕੇ ਆਇਆ ਸੀ, ਇਹ ਸੇਵਾ ਵਿੱਚ ਹਿੱਸਾ ਪਾਇਆ ਸੀ। ਤੇ ਇਹ ਅਗੰਮੀ ਸ਼ਕਤੀ ਇਹਨਾਂ ਦੇ ਵਿੱਚ ਸੀ ਖਾਲਸਾ ਜੀ। ਇਹ ਜਿਹੜਾ ਟੋਕਰਾ ਢੋਂਦੇ ਸਨ, ਕੁਝ ਕੁਝ ਗਿੱਠਾਂ, ਕੁਝ ਕੁਝ ਉਂਗਲਾਂ ਸਿਰ ਤੋਂ ਤਾਂਹ ਸੀ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਜਿਸ ਵੇਲੇ ਬੇਨਤੀ ਕੀਤੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਉਹ ਕੋਈ ਰੂਹਾਂ ਜਿਹੜੀਆਂ ਨੇ ਇਹ ਅਲੱਗ ਉਤਰੀਆਂ ਨੇ, ਇਹਨਾਂ ਦਾ ਪ੍ਰਤਾਪ ਕੋਈ ਵੱਖਰਾ ਹੈ। ਉਸ ਵੇਲੇ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਨੇ ਦੱਸਣਾ ਕੀਤਾ ਸੀ ਵੀ ਇਹ ਤਿੰਨੇ ਦੇਵਤੇ ਹਨ ਜਿਹੜੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਸਰੋਵਰ ਦਾ ਖਾਲਸਾ ਜੀ ਸੇਵਾ ਵਿੱਚ ਜੁੜਨ ਵਾਸਤੇ ਆਏ ਸੀ। ਫਿਰ ਨਾਰਦ ਮੁਨੀ ਗੁਰੂ ਮਹਾਰਾਜ ਨੂੰ ਮਿਲਦਾ ਰਿਹਾ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਿਸ ਵੇਲੇ ਲੰਕਾ ਨੂੰ ਗਏ ਹਨ, ਉਸ ਵੇਲੇ ਖਾਲਸਾ ਜੀ ਇਹ ਸਮੁੰਦਰ ਤੇ ਚੱਲਦਿਆਂ ਚੱਲਦਿਆਂ ਸਤਿਗੁਰਾਂ ਨੂੰ ਇਹ ਨਾਰਦ ਮਿਲਿਆ ਸੀ।
ਤੇ ਉਸ ਤੋਂ ਬਾਅਦ ਕਲਗੀਧਰ ਸਵਾਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕੋਲੇ ਖਾਲਸਾ ਜੀ ਆਇਆ ਸੀ ਇਹ ਹਮਾਯੂੰ ਪੰਛੀ ਦੇ ਖੰਭ ਲੈ ਕੇ। ਇੱਦਾਂ ਖਾਲਸਾ ਜੀ ਇਹ ਸਾਰੇ ਦੇਵੀ ਦੇਵਤੇ ਸਤਿਗੁਰਾਂ ਦੀ ਸੇਵਾ ਵਿੱਚ ਹੀ ਸੀ। ਜਿਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪ੍ਰਗਟ ਹੋਏ ਤੇ ਖਾਲਸਾ ਜੀ ਮਾਤਾ ਨੂੰ ਇੱਕ ਦਿਨ ਰਾਤ ਦੀ ਗੱਲ ਹੈ ਕਿ ਮਾਤਾ ਜੀ ਨੂੰ ਸੁਪਨਾ ਆ ਰਿਹਾ, ਮਾਤਾ ਜੀ ਸੌਂ ਗਏ ਸਨ। ਸੁਪਨਾ ਕੀ ਆ ਰਿਹਾ ਕਿ ਮੇਰੇ ਪੁੱਤਰ ਦੇ ਆਸੇ-ਪਾਸੇ ਬੜੇ ਦੇਵਤੇ ਅਸਮਾਨ ਵਿੱਚ ਫੁੱਲ ਕੇਰ ਰਹੇ ਤੇ ਸੁਪਨੇ ਵਿੱਚ ਆ ਰਿਹਾ ਇਤਰ ਛਿੜਕ ਰਹੇ। ਖਾਲਸਾ ਜੀ ਬੜੀ ਵੰਨ ਸਵੰਨੀਆਂ ਜਿਹੜੀਆਂ ਮਹਿਕਾਂ ਆ ਰਹੀਆਂ ਮਾਤਾ ਨੂੰ ਤੇ ਇੱਦਾਂ ਕੇਸਰ ਦਾ ਛਿੜਕਾਅ ਕਰ ਰਹੇ। ਤੇ ਉਸੇ ਵੇਲੇ ਮਾਤਾ ਜੀ ਦੀ ਅੱਖ ਖੁੱਲ੍ਹੀ। ਜਦੋਂ ਅੱਖ ਖੁੱਲ੍ਹੀ ਤੇ ਮਹਾਰਾਜ ਨੇ ਆਪਣੀ ਕਲਾ ਨਾਲ ਉਹ ਸਾਰੇ ਦੇਵਤੇ ਜਿਹੜੇ ਅਲੋਪ ਕਰ ਦਿੱਤੇ ਤੇ ਖਾਲਸਾ ਜੀ ਮਾਤਾ ਨੂੰ ਕੇਸਰ ਦੇ ਛਿੱਟੇ ਸਤਿਗੁਰਾਂ ਦੇ ਉੱਤੇ ਪਏ ਨਜ਼ਰ ਆਏ ਸੀ। ਮਾਤਾ ਜਾਣ ਗਈ ਸੀ ਵੀ ਮੇਰਾ ਪੁੱਤਰ ਕੋਈ ਅਵਤਾਰ ਹੈ, ਕੋਈ ਪਰਮੇਸ਼ਰ ਦਾ ਰੂਪ ਹੈ। ਫਿਰ ਗੁਰੂ ਮਹਾਰਾਜ ਨੇ ਖੇਡ ਵਰਤਾਉਣਾ ਕੀਤੀ ਵੀ ਜੇ ਮੇਰੀ ਮਾਤਾ ਨੂੰ ਪਤਾ ਲੱਗ ਗਿਆ ਤੇ ਇਹ ਮੈਨੂੰ ਕਿਤੇ ਜਾਣ ਨਹੀਂ ਦੇਣਗੇ। ਫਿਰ ਉਸੇ ਵੇਲੇ ਸਤਿਗੁਰਾਂ ਨੇ ਕਲਾ ਵਰਤਾ ਦਿੱਤੀ, ਮਾਇਆ ਵਰਤਾ ਦਿੱਤੀ ਤੇ ਭੁੱਖ ਦਾ ਬਹਾਨਾ ਲਾ ਕੇ ਰੋਣ ਲੱਗ ਪਏ। ਤੇ ਮਾਤਾ ਨੇ ਉਸ ਵੇਲੇ ਫਿਰ ਖਾਲਸਾ ਜੀ ਦੁੱਧ ਚੁੰਘਾਉਣਾ ਕੀਤਾ, ਮਾਇਆ ਪਾ ਦਿੱਤੀ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਮਾਤਾ ਉੱਤੇ। ਤੇ ਜਦੋਂ ਬੱਚੇ ਨੂੰ ਭੁੱਖ ਲੱਗਦੀ, ਮਾਤਾ ਦੀ ਸੁਰਤੀ ਫਿਰ ਉੱਧਰ ਹੋ ਜਾਂਦੀ, ਮਾਤਾ ਨੂੰ ਭੁੱਲ ਗਿਆ। ਇਸੇ ਪ੍ਰਕਾਰ ਹੀ ਕਲਗੀਧਰ ਸਵਾਮੀ ਜੀ ਮਹਾਰਾਜ ਉਹ ਵੀ ਜਦੋਂ ਪ੍ਰਗਟ ਹੋਏ, ਸਾਰੇ ਸਤਿਗੁਰਾਂ ਜੀ ਦੀ ਮਹਾਰਾਜ ਦੀ ਖੇਡ ਵਰਤੀ। ਛੇਵੇਂ ਪਾਤਸ਼ਾਹ ਮਹਾਰਾਜ ਵੇਲੇ ਵੀ ਖਾਲਸਾ ਜੀ ਜਦੋਂ ਮਹਾਰਾਜ ਪ੍ਰਗਟ ਹੋਏ ਤੇ ਕਹਿੰਦੇ ਨੇ ਦੀਵਿਆਂ ਦੀ ਲੋ ਜਿਹੜੀ ਸੀ ਘਟ ਗਈ ਸੀ ਤੇ ਕਮਰੇ ਵਿੱਚ ਸਤਿਗੁਰਾਂ ਦਾ ਪ੍ਰਤਾਪ ਵੱਧ ਗਿਆ ਸੀ। ਐਸੇ ਬਲੀ ਬਲੀ ਸੂਰਮੇ ਖਾਲਸਾ ਜੀ ਪ੍ਰਗਟ ਸਾਡੇ ਸਤਿਗੁਰੂ ਜੀ ਨੇ ਗਾਂਹ ਵੀ ਕੀਤੇ। ਬਾਬਾ ਦੀਪ ਸਿੰਘ ਸਾਹਿਬ ਵਰਗੇ ਸੂਰਮਿਆਂ ਦਾ ਜਦੋਂ ਪ੍ਰਕਾਸ਼ ਹੋਇਆ ਖਾਲਸਾ ਜੀ, ਇਹ ਵੀ ਵੱਡੀ ਸ਼ਕਤੀ ਲੈ ਕੇ ਆਏ। ਸੋ ਇਹ ਪਰਮੇਸ਼ਰ ਨੇ ਵਿਖਾਉਣਾ ਕੀਤਾ ਕਿ ਇਹ ਸਾਰੀਆਂ ਜਿਹੜੀਆਂ ਸ਼ਕਤੀਆਂ ਗੁਰੂ ਨਾਨਕ ਸਾਹਿਬ ਦੇ ਚਰਨੀਂ ਹਨ। ਸੋ ਇਹ ਵੀਰ ਕਹਿੰਦਾ ਕਿ ਮੈਂ ਆਪਣੇ ਬੱਚਿਆਂ ਨੂੰ ਇਹੀ ਕਿਹਾ ਵੀ ਉੱਥੇ ਕੀ ਕਰਨਾ ਜਾ ਕੇ। ਕਹਿੰਦੇ ਪਰ ਮੇਰੀ ਬੱਚੀ ਨੇ ਮੈਨੂੰ ਕੁਝ ਨਹੀਂ ਕਿਹਾ ਉਦੋਂ, ਉਸ ਵੇਲੇ ਕਹਿੰਦੀ ਠੀਕ ਆ। ਤੇ ਮੇਰਾ ਉਦੋਂ ਬੱਚਾ ਪੜ੍ਹਦਾ ਸੀ, ਉਹ ਛੋਟਾ ਸੀ, ਉਹ ਪੜ੍ਹਦਾ ਸੀ, ਉਹ ਵੀ ਆਈਲੈਟਸ ਕਰਦਾ ਸੀ। ਤੇ ਮੇਰੀ ਬੱਚੀ ਨੇ ਨਾ ਚੋਰੀ ਘਰੋਂ ਇਹ ਕਿਹਾ ਕਿ ਮੈਂ ਕਾਲਜ ਚੱਲੀ ਹਾਂ ਜਾਂ ਕਿਤੇ ਪੜ੍ਹਨ ਚੱਲੀ ਹਾਂ, ਇਹ ਕਹਿ ਕੇ ਜਾਂਦੀ ਸੀ। ਤੇ ਉੱਥੇ ਐਤਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂ ਇਹਨੇ ਕਹਿਣਾ ਕਿ ਪਾਪਾ ਮੈਂ ਆਪਣੀਆਂ ਫਰੈਂਡਸ ਦੇ ਕੋਲ ਚੱਲੀ ਹਾਂ ਜਾਂ ਇੱਥੇ ਚੱਲੀ ਹਾਂ। ਮੈਂ ਕਦੇ ਨਹੀਂ ਆਪਣੇ ਬੱਚਿਆਂ ਨੂੰ ਉੱਦਾਂ ਡੱਕਿਆ, ਪਰ ਕਿਤੇ ਇਹੋ ਜਿਹੀਆਂ ਜਗ੍ਹਾ 'ਤੇ ਨਹੀਂ ਜਾਣ ਦਿੱਤਾ ਵੀ ਜਿੱਥੇ ਮਰਜ਼ੀ ਬੱਚਾ ਜਾ ਕੇ ਮੱਥਾ ਟੇਕ ਆਵੇ। ਮੇਰੀ ਬੱਚੀ ਨੇ ਨਾ ਬਹਾਨਾ ਲਾ ਕੇ ਤੇ ਘਰੋਂ ਜਾਣਾ ਤੇ ਐਤਵਾਰ ਇਹਨੇ ਦੋ ਕੁ ਚੁਪਹਿਰੇ ਐਤਵਾਰ ਕੱਟੇ। ਤੇ ਮੈਂ ਇਹਨੂੰ ਪੁੱਛਿਆ ਵੀ ਤੂੰ ਐਤਵਾਰ ਕਿੱਥੇ ਜਾਂਦੀ, ਐਤਵਾਰ ਤਾਂ ਸਭ ਕੁਝ ਬੰਦ ਹੁੰਦਾ। ਫਿਰ ਮੇਰੀ ਬੱਚੀ ਨੇ ਨਾ ਸੋਮਵਾਰ ਜਾਂ ਮੰਗਲਵਾਰ ਦਾ ਦਿਨ ਚੁਣ ਲਿਆ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ ਕੇ ਚੁਪਹਿਰੇ ਕੱਟਣ ਲੱਗ ਪਈ।
ਤੇ ਮਹਾਰਾਜ ਦੀ ਕਿਰਪਾ ਨਾਲ ਇਹਨੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਜੀ, ਹੁਣ ਮਹਾਰਾਜ ਮੈਂ ਇੱਕ ਜਗ੍ਹਾ ਲਾਉਣਾ, ਜੇ ਮਹਾਰਾਜ ਆਪ ਨੇ ਕਿਰਪਾ ਕਰਤੀ ਬਣ ਗਿਆ ਤੇ ਬਹੁਤ ਚੜ੍ਹਦੀ ਕਲਾ, ਜੇ ਨਾ ਬਣਿਆ ਫਿਰ ਟਰਾਈ ਨਹੀਂ ਕਰਨਾ। ਇੱਦਾਂ ਬੇਨਤੀ ਕਰਕੇ ਸਤਿਗੁਰਾਂ ਦੇ ਚਰਨਾਂ ਵਿੱਚ ਤੇ ਉਹ ਭੈਣ ਜਿਹੜੀ ਸੀ ਖਾਲਸਾ ਜੀ, ਉਹ ਬੱਚੀ ਉਹ ਚੁਪਹਿਰੇ ਕੱਟਣ ਲੱਗ ਪਈ ਤੇ ਮਹਾਰਾਜ ਨੇ ਕਲਾ ਵਰਤਾਈ। ਕੁਝ ਕੁ ਸਮਾਂ ਜਾਂਦੀ ਰਹੀ, ਮੰਗਲਵਾਰ ਕੇ ਸੋਮਵਾਰ ਮਹਾਰਾਜ ਦੀ ਰਹਿਮਤ ਵਰਤੀ, ਜਿੱਥੇ ਉਹਨੇ ਇਮੀਗ੍ਰੇਸ਼ਨ 'ਚ ਪੇਪਰ ਲਾਏ ਸੀ ਤੇ 2 ਕੁ ਮਹੀਨੇ ਭੈਣ ਤੇ 2 ਕੁ 2.5 ਮਹੀਨੇ ਕਿ 3 ਮਹੀਨੇ ਜਾਂਦੀ ਰਹੀ ਤੇ ਖਾਲਸਾ ਜੀ ਉਹਦਾ ਵੀਜ਼ਾ ਆ ਗਿਆ ਸੀ। ਮਹਾਰਾਜ ਦੀ ਕਲਾ ਵਰਤ ਗਈ। ਫਿਰ ਉਸ ਤੋਂ ਬਾਅਦ ਬੱਚੀ ਜਿਹੜੀ ਸੀ ਉਹ ਉਹਨੇ ਪੈਸਾ ਇੱਧਰੋਂ ਉੱਧਰੋਂ ਕਰਕੇ ਭਾਈ ਸਾਹਿਬ ਨੇ ਤੇ ਬੱਚੀ ਨੂੰ ਬਾਹਰ ਭੇਜਤਾ। ਜਦੋਂ ਉਹ ਬਾਹਰ ਗਈ, ਉਸ ਤੋਂ ਬਾਅਦ ਬੱਚੇ ਨੇ ਵੀ ਆਈਲੈਟਸ ਕਰ ਲਈ ਸੀ, ਉਹ ਵੀ ਕਹਿੰਦਾ ਸੀ ਮੈਂ ਬਾਹਰ ਜਾਣਾ। ਤੇ ਉਹ ਦੱਸਦਾ ਕਿ ਸਾਨੂੰ ਨਹੀਂ ਸੀ ਪਤਾ ਵੀ ਇਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ। ਇਹਨੇ ਫਿਰ ਜਦੋਂ ਮੈਂ ਆਪਣੇ ਬੱਚੇ ਦੀ ਟਰਾਈ ਕੀਤੀ, ਉਹਦਾ ਵੀ ਨਾ ਬਣੇ। ਸਾਲ ਡੇਢ ਸਾਲ ਬੀਤ ਗਿਆ ਉਹਦੇ ਤੋਂ ਵੀ, ਉਹਦਾ ਵੀ ਨਾ ਬਣੇ। ਜਦੋਂ ਨਾ ਬਣੇ ਤੇ ਇਹ ਮੇਰੀ ਜਿਹੜੀ ਧੀ ਸੀ ਉਹਨੇ ਸਾਨੂੰ ਫੋਨ ਕਰਕੇ ਕਿਹਾ ਕਿ ਪਾਪਾ ਵੀ ਮੈਂ ਤੁਹਾਡੇ ਤੋਂ ਚੋਰੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਰਹੀ ਹਾਂ, ਮੈਂ ਉੱਥੇ ਚੁਪਹਿਰੇ ਕੱਟਦੀ ਰਹੀ ਹਾਂ ਤੇ ਮੇਰੀ ਬਾਬਾ ਦੀਪ ਸਿੰਘ ਨੇ ਸੁਣੀ ਆ, ਤੇ ਇਹਨੂੰ ਕਹੋ, ਇਹਨੂੰ ਵੀ ਘੱਲੋ ਤੁਸੀਂ ਵੀ ਇਹ ਉੱਥੇ ਬਾਣੀ ਪੜ੍ਹ ਕੇ ਆਇਆ ਕਰੇ, ਬਾਣੀ ਸੁਣ ਕੇ ਆਇਆ ਕਰੇ ਤੇ ਇਹਦੇ ਤੇ ਵੀ ਕਿਰਪਾ ਹੋਊਗੀ। ਕਹਿੰਦਾ ਵੀ ਮੇਰੇ ਮਨ ਨੂੰ ਹੋਇਆ ਵੀ ਮੇਰੇ ਬੱਚੇ ਬਾਹਰ ਜਾਣਾ ਚਾਹੁੰਦੇ ਆ, ਜੇ ਇਹਨਾਂ ਨੂੰ ਉੱਥੋਂ ਮਿਲਿਆ ਕੁਛ ਤੇ ਫਿਰ ਕਿਹੜੀ ਗੱਲ। ਕਹਿੰਦਾ ਫਿਰ ਮੈਂ ਹਾਂ ਕਰ ਦਿੱਤੀ। ਮੇਰਾ ਬੱਚਾ ਵੀ ਫਿਰ ਉੱਥੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦਾ ਰਿਹਾ, ਉਹਦਾ ਵੀ ਫਿਰ ਵੀਜ਼ਾ ਲੱਗ ਗਿਆ ਸੀ। ਤੇ ਖਾਲਸਾ ਜੀ ਹੁਣ ਸੇਵਾ ਕਰਦੇ ਨੇ ਦੋਵੇਂ ਭੈਣ ਭਾਈ, ਮਾਇਆ ਭੇਜਦੇ ਕਿਤਿਓਂ ਕਰਕੇ, ਆਪਣੇ ਬਾਪੂ ਕੋਲੋਂ ਮਾਇਆ ਕਢਾਉਂਦੇ ਨੇ। ਪਹਿਲਾਂ ਇਹਦਾ ਕੰਮਕਾਜ ਵੀ ਠੀਕ ਠਾਕ ਸੀ, ਫਿਰ ਖਾਲਸਾ ਜੀ ਇਹਨੇ ਜਿਹੜਾ ਇਹ ਭਾਈ ਹਿੰਦੂ ਵੀਰ ਹੈ, ਇਹਨੇ ਫਿਰ ਦਸਵੰਧ ਕੱਢਣਾ ਸ਼ੁਰੂ ਕੀਤਾ, ਸੇਵਾ ਕੱਢਣੀ। ਇਹ ਆਪ ਐਤਵਾਰ ਜਾਣ ਲੱਗ ਪਿਆ। ਸਤਿਗੁਰਾਂ ਦੀ ਐਸੀ ਕਲਾ ਵਰਤੀ, ਮਿਹਰ ਵਰਤੀ ਕਿ ਮਹਾਰਾਜ ਜੀਆਂ ਨੇ ਫਿਰ ਖਾਲਸਾ ਜੀ ਵਾਰੇ ਨਿਆਰੇ ਕਰ ਦਿੱਤੇ। ਬੱਚੇ ਵੀ ਸੈੱਟ ਹੋ ਗਏ ਤੇ ਇਹਦਾ ਕੰਮ ਜਿਹੜਾ ਸੀ ਉਹ ਵੀ ਚੱਲਣ ਲੱਗ ਪਿਆ। ਤੇ ਤਾਂ ਕਰਕੇ ਖਾਲਸਾ ਜੀ ਇਹ ਗੱਲਾਂ ਕਰਦਾ। ਹੁਣ ਉਹ ਵੀਰ ਕਹਿੰਦਾ ਵੀ ਮੈਂ ਸਾਰਿਆਂ ਨੂੰ ਦੱਸਦਾ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਇਆ ਕਰੋ, ਉੱਥੋਂ ਬਹੁਤ ਕੁਝ ਪ੍ਰਾਪਤ ਹੁੰਦਾ। ਸ਼ਹੀਦਾਂ ਵਿੱਚ ਐਸੀ ਕਲਾ ਹੈ ਖਾਲਸਾ ਜੀ। ਵੇਖੋ ਮਹਾਰਾਜ ਦੀ ਕਲਾ ਵਰਤੀ। ਫਿਰ ਇਸ ਵੀਰ ਦੀਆਂ ਗੱਲਾਂ ਸੁਣ ਕੇ ਉਹ ਜਿਹੜੀ ਇਟਲੀ ਵਾਲੀ ਹੱਡ ਬੀਤੀ ਸੀ, ਉਹ ਵੀਰ ਨੇ ਕਿਤੇ ਇੱਥੇ ਇਹਦੀ ਦੁਕਾਨੇ ਗੱਲਾਂ ਸੁਣੀਆਂ ਸੀ ਤੇ ਫਿਰ ਉਹਦੇ ਮਨ ਵਿੱਚ ਲੱਗੀ ਵੀ ਨਹੀਂ ਮੈਂ ਵੀ ਜਾਵਾਂ। ਫਿਰ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਿਆ। ਖਾਲਸਾ ਜੀ ਇਹ ਪੁਰਾਣੀ ਗੱਲ ਹੈ, ਕੋਈ ਨਵੀਂ ਗੱਲ ਨਹੀਂ ਹੈ, ਕੁਝ ਸਮਾਂ ਪੁਰਾਣੀ ਹੈ, ਕੁਝ ਸਾਲ ਪੁਰਾਣੀ ਗੱਲ ਹੈ। ਤੇ ਫਿਰ ਉਹ ਵੀਰ ਕਹਿੰਦਾ ਕਿ ਮੈਂ ਇਹਨਾਂ ਦੀਆਂ ਗੱਲਾਂ ਜਦੋਂ ਉਹ ਬਾਹਰ ਗਿਆ ਉਹ ਤੋਂ ਪਹਿਲਾਂ ਦੀਆਂ ਇਹਨਾਂ ਨਾਲ ਗੱਲਾਂ ਵਾਪਰੀਆਂ ਨੇ। ਤੇ ਫਿਰ ਮਹਾਰਾਜ ਨੇ ਕਲਾ ਵਰਤਾਈ, ਸਤਿਗੁਰਾਂ ਨੇ ਮਿਹਰਾਂ ਕੀਤੀਆਂ। ਤੇ ਫਿਰ ਇਹਨੇ ਇਹ ਦੱਸਣਾ ਵੀ ਕੀਤਾ ਕਿ ਉੱਥੇ ਖਾਲਸਾ ਜੀ ਇਹਨੇ ਡਾਕਟਰੀ ਦੀ ਪੜ੍ਹਾਈ ਇਹਨਾਂ ਦੀ ਬੱਚੀ ਨੇ ਕੀਤੀ ਸੀ, ਉੱਥੇ ਡਾਕਟਰ ਲੱਗੀ। ਵੈਸੇ ਤੇ ਉਹਨੇ ਇੱਥੇ ਆ ਜਾਣਾ ਸੀ, ਅਸੀਂ ਕਿਹਾ ਵੀ ਨਹੀਂ ਤੂੰ ਇੱਥੇ ਸੈੱਟ ਹੋ ਜਾ, ਵੀ ਕੋਈ ਨਹੀਂ ਅਸੀਂ ਆ ਜਾਇਆ ਕਰੀਂ। ਤੇ ਉੱਥੇ ਫਿਰ ਖਾਲਸਾ ਜੀ ਉਹ ਡਾਕਟਰ ਬਣ ਗਈ। ਜਿਹੜਾ ਬੇਟਾ ਹੈ ਉਹਨੇ ਉੱਥੇ ਆਪਣਾ ਕੋਈ ਕੰਮ ਸ਼ੁਰੂ ਕੀਤਾ। ਸੋ ਮਹਾਰਾਜ ਦੀ ਕਿਰਪਾ ਨਾਲ ਸਾਰੇ ਕਾਰਜ ਸਫਲੇ ਹੋਏ।
ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾ ਦਿੱਤੀ। ਸੋ ਐਵੇਂ ਉਹ ਜਿਹੜੀ ਬੱਚੀ ਸੀ, ਉਹ ਵੀ ਬਾਬਾ ਦੀਪ ਸਿੰਘ ਸਾਹਿਬ ਤੇ ਭਰੋਸਾ ਕਰਦੀ ਹੈ ਤੇ ਕਹਿੰਦਾ ਮੇਰੀ ਬੱਚੀ ਅੱਜ ਤੱਕ ਸਾਨੂੰ ਦੱਸਦੀ ਹੈ ਕਿ ਜੇ ਕੋਈ ਮੈਨੂੰ ਕੋਈ ਇੱਥੇ ਮੁਸ਼ਕਲ ਆਉਂਦੀ ਹੈ ਨਾ, ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਦੀ ਹਾਂ ਤੇ ਮੁਸ਼ਕਲ ਨੱਠ ਜਾਂਦੀ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।